ਲੈਂਡ ਪੂਲਿੰਗ ਸਕੀਮ ਦਾ ਲਗਾਤਾਰ ਵਿਰੋਧ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ ਤੇ ਉੱਥੇ ਹੀ ਕਾਂਗਰਸ ਪਾਰਟੀ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਦਿਖਾਈ ਦੇ ਰਹੀ ਹੈ। ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਲੈਂਡ ਪਾਲਿਸੀ ਕੀ ਹੈ, ਇਸ ਬਾਰੇ ਵੀ ਜਿਹੜੀ ਕਿ ਉਹਨਾਂ ਨੇ ਪੂਰਨ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਹੈ ਤੇ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਇਸ ਦਾ ਬਹੁਤ ਨੁਕਸਾਨ ਹੋਏਗਾ, ਪਰੰਤੂ ਕਾਂਗਰਸ ਪਾਰਟੀ ਕਿਸਾਨਾਂ ਦੇ ਹੱਕ ਦੇ ਵਿੱਚ ਹੈ ਤੇ ਅਸੀਂ ਕਿਸਾਨਾਂ ਦੀ ਜ਼ਮੀਨਾਂ ਨਹੀਂ ਖੋਣ ਦਵਾਂਗੇ ਤੇ ਜੇਕਰ ਉਸ ਦੇ ਲਈ ਸਾਨੂੰ ਕੋਈ ਵੀ ਸੰਘਰਸ਼ ਕਰਨਾ ਪਿਆ ਤਾਂ ਅਸੀਂ ਹਰ ਇੱਕ ਸੰਘਰਸ਼ ਕਿਸਾਨਾਂ ਦੇ ਹੱਕ ਦੇ ਵਿੱਚ ਜ਼ਰੂਰ ਕਰਾਂਗੇ। ਤੇ ਦੂਜੇ ਪਾਸੇ ਪੰਜਾਬ ਸਰਕਾਰ ਦੀ ਇਸ ਪਾਲਿਸੀ ਦੇ ਉੱਤੇ ਲਗਾਤਾਰ ਵਿਰੋਧ ਤੱਕ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਹੈ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਲੈਂਡ ਪੂਲਿੰਗ ਦੀ ਪਾਲਿਸੀ ਜਿਹੜੀ ਪੰਜਾਬ ਦੇ ਅੰਦਰ ਚੱਲ ਰਹੀ ਹੈ, ਅੱਜ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਮੇਰਾ ਸਵਾਲ ਵੀ ਲੱਗਿਆ ਸੀਗਾ, ਲੇਕਿਨ ਹਾਊਸ ਅਡਜਰਨ ਹੋਣ ਦੇ ਕਾਰਨ ਉਹ ਜ਼ੀਰੋ ਆਵਰ ਦੇ ਵਿੱਚ ਮੈਂ ਬੋਲ ਨਹੀਂ ਸਕਿਆ। ਸੋ ਇਸ ਕਰਕੇ ਮੈਂ ਸੋਚਿਆ ਕਿ ਮੈਂ ਆਪਣੀ ਜਿਹੜੀ ਇਹ ਗੱਲ ਹੈ, ਉਹ ਇਸ Video ਦੇ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਜਾਣੂ ਕਰਾਵਾਂ। ਲੈਂਡ ਪੂਲਿੰਗ ਪਾਲਿਸੀ ਤੇ ਨਿਰੰਤਰ ਅਸੀਂ ਧਰਨੇ ਕਰ ਰਹੇ ਹਾਂ, ਪ੍ਰਦਰਸ਼ਨ ਕਰ ਰਹੇ ਹਾਂ ਔਰ ਕਾਂਗਰਸ ਪਾਰਟੀ ਨੇ ਤਹੱਈਆ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਕੀਮ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ, ਇਹ ਕਿਸਾਨ ਵਿਰੋਧੀ ਪਾਲਿਸੀ ਹੈਗੀ ਹੈ, ਸਕੀਮ ਹੈਗੀ। ਇਹਦੀ ਮੁਖਾਲਫਤ ਜਾਂ ਇਹਦੀ ਲੜਾਈ ਪੰਜਾਬ ਦੀ ਕਾਂਗਰਸ ਆਉਣ ਵਾਲੇ ਦਿਨਾਂ 'ਚ ਲੜਦੀ ਰਹੇਗੀ ਔਰ ਅਸੀਂ ਕਿਸਾਨ ਦੇ ਨਾਲ ਖੜੇ ਰਵਾਂਗੇ ਔਰ ਬਿਲਕੁਲ ਕਿਸਾਨ ਦੀ ਜ਼ਮੀਨ ਕਿਸਾਨ ਦੀ ਮਰਜ਼ੀ ਤੋਂ ਬਿਨਾਂ ਨਹੀਂ ਲੈਣ ਦਿਆਂਗੇ। ਲੇਕਿਨ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਹਾਂ ਕਿ ਆਦਰਨੀਯ ਮੁੱਖ ਮੰਤਰੀ ਸਾਹਿਬ ਨੇ ਇਸ ਸਕੀਮ ਨੂੰ ਜਿਵੇਂ ਕਿਸਾਨਾਂ ਦਾ ਦਿਲ ਬਹਿਲਾਉਣ ਵਾਸਤੇ, ਜਿਵੇਂ ਅੱਜ ਕੱਲ੍ਹ ਮਸ਼ਹੂਰੀਆਂ ਕੱਢੀਆਂ ਜਾਂਦੀਆਂ ਕਿ ਇੱਕ ਨਾਲ ਇੱਕ ਫ੍ਰੀ, ਇਹਦੇ ਤੇ 50% ਡਿਸਕਾਊਂਟ, ਉਸੇ ਤਰ੍ਹਾਂ ਦਾ ਲਾਲਚ ਪੰਜਾਬ ਦੇ ਕਿਸਾਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਇਹ ਪਾਲਿਸੀ ਬੜੀ ਵਧੀਆ ਹੈ, ਇਹ ਤੁਹਾਨੂੰ ਫਾਇਦਾ ਪਹੁੰਚਾਏਗੀ, ਤੁਹਾਡੇ ਪਲਾਟ ਕਈ ਗੁਣਾ ਹੋ ਜਾਣਗੇ, ਕਿੰਨੇ ਦੇ ਹੋ ਜਾਣਗੇ। ਸੋ ਮੈਂ ਮਾਨ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਹਾਂ, ਪਹਿਲਾਂ ਤਾਂ ਤੁਸੀਂ ਉਹਦਾ ਜਿਹੜਾ ਪਲਾਟ ਹੈ, ਕਿਉਂਕਿ ਤੁਸੀਂ 1000 ਗਜ ਹੀ ਦੇ ਰਹੇ ਹੋ ਉਹਨਾਂ ਨੂੰ ਤੇ ਜਦ ਕਿ ਉਹਦਾ ਇੱਕ ਕਿੱਲਾ ਲੈ ਰਹੇ ਹੋ ਤੇ ਦੇ ਰਹੇ ਹੋ 1000 ਗਜ, ਫਿਰ ਕਮਰਸ਼ੀਅਲ ਪਲਾਟ ਦੀ ਕੀਮਤ ਬਾਰੇ ਦੱਸਿਆ ਤੁਸੀਂ। ਕਿਉਂ ਨਾ ਕਿਸਾਨ ਆਪਣੇ ਕੋਲੇ ਇੱਕ ਕਿੱਲਾ ਹੀ ਰੱਖੇ, ਤਾਂ ਜਦੋਂ ਨੂੰ ਕੀਮਤ ਵਧੇਗੀ ਉਹ ਕਿਸਾਨ ਦਾ ਕਿੱਲਾ ਹੀ ਉਹਨੂੰ ਲਾਹਾ ਦੇਵੇ, ਫਾਇਦਾ ਦੇਵੇ।
ਸੋ ਆਦਰਨੀਯ ਮੁੱਖ ਮੰਤਰੀ ਸਾਹਿਬ, ਤੁਸੀਂ 25% ਹੀ ਦੇ ਰਹੇ ਹੋ ਪਹਿਲਾਂ ਹੀ। 8 ਕਨਾਲਾਂ ਦਾ ਕਿੱਲਾ ਹੁੰਦਾ, ਉਹਦੇ ਵਿੱਚੋਂ ਤੁਸੀਂ 1000 ਗਜ਼ ਦਾ ਕੇਵਲ ਪਲਾਟ ਤੁਸੀਂ ਰੈਜ਼ੀਡੈਂਸ਼ੀਅਲ ਦੇ ਰਹੇ ਹੋ ਤੇ 200 ਗਜ਼ ਤੁਸੀਂ ਕਮਰਸ਼ੀਅਲ ਦੇ ਰਹੇ ਹੋ। ਹੋ ਸਕਦਾ ਹੈ ਕਿ ਕਿਸਾਨ ਦਾ ਕਿੱਲਾ ਜਿਹੜਾ ਉਹ ਸੜਕ ਤੇ ਹੋਵੇ, ਉਹ ਸਾਰੇ ਦਾ ਸਾਰਾ ਆਉਣ ਵਾਲੇ ਸਮੇਂ 'ਚ ਹੀ ਕਮਰਸ਼ੀਅਲ ਹੋ ਜਾਏ। ਫਿਰ ਤੁਸੀਂ ਇਹ ਲਾਲਚ ਦੇ ਰਹੇ ਹੋ ਕਿ ਜਿੰਨਾ ਚਿਰ ਇਹ ਸਕੀਮ ਲਾਗੂ ਨਹੀਂ, ਕਿਸਾਨ ਆਪਣੀ ਖੇਤੀ ਕਰੇਗਾ ਤੇ ਨਾਲ ਕਿਸਾਨ ਨੂੰ 50,000 ਰੁਪਇਆ ਵੀ ਦਿੱਤਾ ਜਾਏਗਾ। ਇਹ ਲਾਲਚ ਹੈ, ਜਿਵੇਂ ਕਿ ਫਲਾਣੇ ਏਸੀ ਨਾਲ ਫਲਾਨੀ ਚੀਜ਼ ਫ੍ਰੀ। ਜਿਸ ਕੰਪਨੀ ਚੱਲ ਨਾ ਰਹੀ ਹੋਵੇ, ਉਸ ਕੰਪਨੀ ਨੂੰ ਚਲਾਉਣ ਵਾਸਤੇ ਜਿਹੜੇ ਉਹਨਾਂ ਦੇ ਵੱਡੇ ਵੱਡੇ ਆਫੀਸਰਸ ਹੁੰਦੇ ਨੇ, ਉਹ ਸਕੀਮਸ ਬਣਾਉਂਦੇ ਨੇ, ਐਡਵਰਟਾਈਜ਼ਮੈਂਟ ਸਕੀਮਸ, ਕਿ ਇਹਦੇ ਨਾਲ ਆਹ ਚੀਜ਼ ਫ੍ਰੀ ਹੈ। ਉਦਾਂ ਦਾ ਤੁਸੀਂ ਕੰਮ ਕਰ ਰਹੇ ਹੋ, ਪਹਿਲਾਂ ਕਦੇ ਨਹੀਂ ਹੋਇਆ। ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਜਿੱਦੇ ਡਿਵੈਲਪਮੈਂਟ ਸ਼ੁਰੂ ਹੋ ਜਾਏਗੀ, ਅਸੀਂ ਕਿਸਾਨ ਨੂੰ ਲੱਖ ਰੁਪਇਆ ਦੇਵਾਂਗੇ, ਤੇ ਜਿੰਨਾ ਚਿਰ ਉਹਨੂੰ ਪੋਜੀਸ਼ਨ ਨਹੀਂ ਮਿਲ ਜਾਂਦਾ। ਹਜੇ ਤਾਂ 1.5 ਸਾਲ ਤੁਹਾਡੀ ਸਰਕਾਰ ਦਾ ਜਨਾਬ, ਕਿਹੜਾ ਰਾਜਾ ਹੋਊਗਾ, ਕਿਹਦੀ ਪ੍ਰਜਾ ਹੋਏਗੀ, ਕੌਣ ਲੱਖ ਰੁਪਇਆ ਦੇਗਾ, ਕੌਣ 50,000 ਦੇਗਾ? ਸਰਕਾਰ ਨਾ ਵੀ ਦੇਵੇ, ਇਸ ਗੱਲ ਦਾ ਕੋਈ ਐਫੀਡੇਵਿਟ ਹੈ? ਸਰਕਾਰ ਕਹਿ ਰਹੀ ਕਿ ਸਰਕਾਰ ਦੇ ਖਜ਼ਾਨੇ 'ਚ ਪੈਸੇ ਨਹੀਂ ਹੈ, ਤੁਹਾਡੇ ਪੈਸੇ ਚੱਲ ਰਹੇ ਨੇ। ਸਰਕਾਰ ਮੁਆਵਜ਼ਾ ਤਾਂ ਦੇ ਨਹੀਂ ਸਕਦੀ, ਸਰਕਾਰ ਜ਼ਮੀਨ ਅਕਵਾਇਰ ਕਰਕੇ ਤਾਂ ਪੈਸੇ ਦੇ ਨਹੀਂ ਸਕਦੇ। ਲੈਂਡ ਪੂਲਿੰਗ ਪਾਲਿਸੀ ਚੇਸ ਕਰਕੇ ਆਏ ਹੋ ਕਿ ਸਰਕਾਰ ਦਾ ਪੈਸਾ ਨਾ ਲੱਗੇ, ਤੇ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਅਸੀਂ ਖਜ਼ਾਨਾ ਵੀ ਭਰ ਲਈਏ ਤੇ ਸਭ ਕੁਝ ਕੰਮ ਗੋਲਮਾਲ ਕਰ ਲਈਏ। ਸੋ ਕਹਿਣ ਦਾ ਮਤਲਬ ਹੈ, ਅਕਵਾਇਰ ਤਾਂ ਤੁਸੀਂ ਕਰ ਨਹੀਂ ਸਕਦੇ, ਉਹਦੇ ਪੈਸੇ ਤਾਂ ਦਿੱਤੇ ਨਹੀਂ ਜਾਂਦੇ। ਇਹੋ ਜਿਹੀਆਂ ਸਕੀਮਾਂ ਤੁਸੀਂ ਕਿਸਾਨ ਨੂੰ ਦੇ ਰਹੇ, ਫਿਰ ਤੁਸੀਂ ਡਰਾ ਵੀ ਰਹੇ ਹੋ ਕਿ ਉਸ ਤੋਂ ਬਾਅਦ ਜਿਹੜੇ ਕਿਸਾਨ ਨੇ ਜ਼ਮੀਨ ਨਾ ਦਿੱਤੀ, ਉਸ ਕਿਸਾਨ ਨੂੰ ਦੁਬਾਰੇ ਉਹਦਾ ਸੀਐਲਯੂ ਨਹੀਂ ਹੋਏਗਾ। ਤੁਹਾਨੂੰ ਕੀ ਪਤਾ ਨਹੀਂ ਹੋਏਗਾ? ਅਗਲੀ ਵਾਰੀ ਤੁਸੀਂ ਰਹੋਗੇ ਤਾਂ ਨਹੀਂ ਹੋਏਗਾ। ਕੋਈ ਵੀ ਨਵੀਂ ਸਰਕਾਰ ਆਏਗੀ, ਜੇ ਕਾਂਗਰਸ ਆਈ ਤਾਂ ਉਹਨਾਂ ਦਾ ਸੀਐਲਯੂ ਹੋਏਗਾ।